ਸਿੰਘ ਸਾਹਿਬਾਨ ਦੀ ਮੀਟਿੰਗ ਹੋਈ ਸੀਗੀ। ਉਸ ਮੀਟਿੰਗ ਤੋਂ ਬਾਅਦ ਇੱਕ ਤਾਂ ਸਿੱਖਿਆ ਮੰਤਰੀ ਸੀ, ਉਹਨਾਂ ਬਾਰੇ ਉਹਨਾਂ ਨੂੰ ਤਨਖਾਹ ਲਾਤੀ, ਉਹਨਾਂ ਨੂੰ ਕਿਹਾ ਵੀ ਤੁਸੀਂ ਸੇਵਾ ਕਰੋ, ਉਹ ਉਹਨਾਂ ਨੇ ਮੰਨ ਲਿਆ।
ਜੀ ਜੀ।
ਦੂਜਾ ਜਿਹੜਾ ਅਹਿਮ ਮਾਮਲਾ ਹੈਗਾ ਉਹ ਅਕਾਲੀ ਦਲਾਂ ਨਾਲ ਜੁੜਿਆ ਹੋਇਆ। ਜਿਹੜੇ ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਨੇ ਗੜਗੱਜ ਸਾਹਿਬ, ਉਹਨਾਂ ਕਿਹਾ ਕਿ ਸਾਡੀ ਸਰਪ੍ਰਸਤੀ ਜਿਹੜਾ ਕੋਈ ਦਾਅਵਾ ਕਰਦਾ ਉਹ ਸਾਡੀ ਸਰਪ੍ਰਸਤੀ ਹੋਣ ਦਾ ਦਾਅਵਾ ਨਾ ਕਰੇ, ਸਾਡਾ ਨਾਂ ਨਾ ਵਰਤੇ। ਅਸੀਂ ਚਾਹੁੰਦੇ ਕਿ ਅਕਾਲੀ ਦਲਾਂ ਦੀ ਏਕਤਾ ਹੋਣੀ ਚਾਹੀਦੀ ਹੈ, ਉਹ ਹੋਈ ਨਹੀਂ। ਤੇ ਇਸ ਕਰਕੇ ਜਿਹੜਾ 2 ਦਸੰਬਰ ਦਾ ਜਿਹੜਾ ਫੈਸਲਾ ਉਹਦੇ 'ਚ ਜਿਵੇਂ ਸਾਨੂੰ ਵਰਤਿਆ ਜਾ ਰਿਹਾ ਉਹ ਬੰਦ ਕਰਨ। ਤੁਸੀਂ ਇਹਨੂੰ ਕਿਵੇਂ ਦੇਖਦੇ ਰਾਜਸੀ ਤੌਰ ਤੇ ਇਹਦਾ ਕੀ ਇੰਪੈਕਟ ਪਏਗਾ?
ਦੇਖੋ ਜੇ ਤਾਂ ਉਹਨੂੰ harjot bains ਨੂੰ ਉਹ ਕੋਈ ਤਨਖਾਹ ਕਹੇ, ਕੋਈ ਕੁਛ ਕਹੇ, ਮੇਰੇ ਖਿਆਲ ਹੈ ਇਹ ਸਿੱਖ ਜਿਹੜਾ ਕਲਰਜੀ ਹੈ ਜਾਂ ਜਿਹੜੇ ਇਹਨਾਂ ਦੇ ਪ੍ਰਬੰਧਕ, ਇਹਨਾਂ ਨੂੰ ਸੋਚਣਾ ਪਊ ਵੀ ਇਹਨੂੰ ਤਨਖਾਹ ਕਹਿਣੀ ਹੈ ਅੱਗੇ ਤੋਂ ਕਿ ਸੇਵਾ ਕਹਿਣੀ ਹੈ।
ਹਾਂਜੀ। ਹਾਂਜੀ।
ਕਿਉਂਕਿ ਐਂ ਤਾਂ ਫਿਰ ਜਿਹੜੇ ਬੰਦੇ ਉੱਥੇ ਉਂਝ ਜਾ ਕੇ ਜੁੱਤਿਆਂ ਦੀ ਸੇਵਾ ਕਰ ਦਿੰਦੇ, ਉਹ ਤਨਖਾਹ ਲੱਗੀ ਹੋਈ ਹੈ ਉਹਨਾਂ ਨੂੰ। ਇਹ ਸ਼ਬਦ ਆਪਣੇ ਆਪ 'ਚ ਹੀ ਕੋਈ ਵੱਡਾ ਸਵਾਲ ਪੈਦਾ ਕਰਨ ਵਾਲਾ ਹੈ। ਤੇ ਬਾਕੀ ਜਿਹੜਾ harjot bains ਉਹਦਾ ਤਾਂ ਕੀ ਹੈ, ਉਹਨੇ ਤਾਂ ਜਾ ਕੇ ਜਿੰਦਾ ਲਾ ਕੇ ਵੀ ਵੀਡੀਓ ਪਾਤੀ ਸੀ ਉੱਥੇ, ਤੇ ਫਿਰ ਬਾਅਦ ਚ ਉੱਥੇ ਹਾਈ ਕੋਰਟ 'ਚ ਨਾ ਕਰਦੇ ਰਹੇ ਵੀ ਨਹੀਂ ਨਹੀਂ ਅਸੀਂ ਤਾਂ ਕੁਛ ਨਹੀਂ ਕਰਿਆ।
ਹਾਂਜੀ।
ਸੋ ਜਦ ਬੰਦਾ ਜਿਹੜਾ ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚੇ ਵਾਲੀ ਗੱਲ ਹੈ, harjot bains ਬਿਨਾਂ ਸੋਚੇ ਸਮਝੇ ਬੜੇ ਵੱਡੇ ਵੱਡੇ ਬਿਆਨ ਦਿੰਦਾ ਤੇ ਫਿਰ ਉਲਟੇ ਪਾਸੇ ਜਾਂਦਾ। ਉਹਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਦਿਵਸ ਹੈ, ਉਹਦੇ ਵਿੱਚ ਜਿਹੜੇ ਭੰਗੜਾ ਭੁੰਗੜਾ ਚ ਜਾਂ ਜੋ ਵੀ ਹੈ, ਉਹਦੇ 'ਚ ਇਹ ਗੱਲ ਧਿਆਨ ਰੱਖਣੀ ਚਾਹੀਦੀ ਸੀ ਕਿ ਇਹ ਬੜਾ ਸਾਡਾ ਸੰਵੇਦਨਸ਼ੀਲ ਮਾਮਲਾ ਰਹਿੰਦਾ ਸਿੱਖਾਂ ਦਾ। ਹੁਣ ਤਾਂ ਅੱਜ ਕੱਲ੍ਹ ਊਂ ਹੀ ਜ਼ਿਆਦਾ ਹੀ ਸੰਵੇਦਨਾ ਬਣਾਤੀ, ਜਿਵੇਂ ਹਿੰਦੂਆਂ ਦੀ ਬਣਾ ਰੱਖੀ ਹੈ, ਧਰਮ ਦੀ ਸੰਵੇਦਨਾ ਕੁਝ ਜ਼ਿਆਦਾ ਹੀ ਲੋੜ ਤੋਂ ਵੱਧ ਬਣਾ ਦਿੱਤੀ ਗਈ ਹੈ। ਪਰ ਫਿਰ ਵੀ ਉਹਦਾ ਧਿਆਨ ਰੱਖਣਾ ਚਾਹੀਦਾ, ਉਹਦੇ ਉੱਤੇ ਇਹ ਬਹੁਤਾ ਇਹਨੂੰ ਸਟੈਂਡ ਨਹੀਂ ਲਿਆ ਜਿਹੜਾ ਕਿ ਗਲਤ ਸੀ ਇਹਦਾ, ਤੇ ਉਸ ਕਰਕੇ ਉਹ ਹੋ ਗਿਆ। ਕੋਈ ਗੱਲ ਨਹੀਂ, ਇਹੋ ਜਿਹਾ ਕੰਮ ਚੱਲਦਾ ਹੀ ਰਹਿੰਦਾ, ਬਥੇਰਿਆਂ ਨੂੰ ਏਦਾਂ ਸਜ਼ਾ ਹੋਈ ਹੈ। ਸਵਾਲ ਇਹ ਹੈ ਵੀ ਇਕੱਲੀ ਸਜ਼ਾ ਦਾ ਸਵਾਲ ਨਹੀਂ, ਕਿ ਅੱਗੇ ਤੋਂ ਇਹ ਆਪਦੇ ਆਪ ਨੂੰ ਬਦਲ ਲੈਂਦੇ ਨੇ ਜਾਂ ਨਹੀਂ, ਇਹ ਵੱਡਾ ਸਵਾਲ ਹੈ। ਤੇ ਦੂਜਾ ਜਿਹੜਾ ਸਵਾਲ ਹੈ ਵੀ ਜਿਹੜਾ ਗੜਗੱਜ ਸਾਹਿਬ ਨੇ, ਸਿੰਘ ਸਾਹਿਬਾਨ ਨੇ ਕਿਹਾ, ਉਹ ਇੱਕ ਗੱਲ ਤਾਂ ਠੀਕ ਹੀ ਹੈ ਵੀ ਤੁਸੀਂ ਤਾਂ ਦੋਨੇ ਤਰ੍ਹਾਂ ਲੜੀ ਜਾਂਦੇ ਹੋ। ਹੁਣ ਉਹ ਤਾਂ ਫੈਸਲਾ 2 ਤਰੀਕ ਵਾਲਾ ਬੜੇ ਲੋਕ ਉਸ ਨੂੰ ਚੁੱਕੀ ਫਿਰਦੇ ਨੇ, ਫੈਸਲਾ ਰਹਿ ਕਿੱਥੇ ਗਿਆ? ਉਹ ਫੈਸਲੇ 'ਚ ਤਾਂ ਜਿਹੜਾ ਬੰਦਾ ਫੈਸਲਾ ਕਰਨ 'ਚ ਮੁੱਖ ਧਿਰ ਬਣਿਆ ਹੋਇਆ ਸੀ, ਉਹ ਤਾਂ ਆਪ ਪ੍ਰਧਾਨ ਬਣਨ ਨੂੰ ਫਿਰਦਾ ਅਕਾਲੀ ਦਲ ਦਾ, ਦੂਜੇ ਧਿਰ ਦਾ। ਇਹਨੂੰ ਤੁਸੀਂ ਫੈਸਲਾ ਹੀ ਕਿਵੇਂ ਮੰਨੋਗੇ? ਇਹ ਜਿਹੜੇ ਉਹਨੂੰ ਮੰਨਦੇ ਨੇ, ਮੈਂ ਤਾਂ ਇਸ ਗੱਲ ਤੋਂ ਹੈਰਾਨ ਆ ਵੀ ਇਹਨਾਂ ਨਾਲ ਸਿੱਖੀ ਅੱਗੇ ਵਧੂ ਕਿਵੇਂ? ਉਹਨੂੰ ਘੱਟੋ ਘੱਟ ਇੰਨਾ ਤਾਂ ਪਤਾ ਹੋਵੇ ਵੀ ਜਿਹੜੇ ਜੱਜ ਨੇ ਆ, ਜਿਵੇਂ ਹੁਣ BJP ਤੇ ਰੋਜ਼ ਰੋਜ਼ ਭਾਸ਼ਣ ਲੱਗਦੇ ਨੇ ਵੀ BJP 'ਚ ਰਿਜ਼ਾਈਨ ਕਰਕੇ ਉੱਥੇ MP ਬਣ ਗਿਆ ਬੰਗਾਲ 'ਚ। ਦੂਜਾ ਕਹਿੰਦਾ ਮੈਂ ਤਾਂ ਹਿੰਦੂ ਨੂੰ ਜ਼ਿਆਦਾ ਮੰਨਦਾ, ਹਿੰਦੂ ਧਰਮ ਦੇ ਅਨੁਸਾਰ ਫੈਸਲੇ ਕਰੂੰਗਾ, ਉਹ ਤੋਂ ਜਿਹੜੇ ਫੌਜਦਾਰੀ ਕੇਸ ਨੇ ਉਹ ਵਾਪਸ ਲਏ ਨੇ ਤੇ ਉਹਨੂੰ ਕਿਹਾ ਫੌਜਦਾਰੀ ਕੇਸਾਂ 'ਚ ਦੂਜੇ ਜੱਜ ਕਿਸੇ ਸੀਨੀਅਰ ਜੱਜ ਨਾਲ ਬੈਠ ਸਕਦਾ, ਉੱਦਾਂ ਨਹੀਂ ਹੈ। ਫਿਰ ਇੱਕ ਤੀਜੀ ਜਿਹੜੀ BJP ਦੀ ਪ੍ਰਵਕਤਾ ਸੀ ਉਹਨੂੰ ਚੱਕ ਕੇ ਜੱਜ ਬਣਾਤਾ ਮਹਾਰਾਸ਼ਟਰ ਦੇ ਵਿੱਚ, ਤੇ ਉਹਨੂੰ ਜੱਜ ਬਣਾਤਾ। ਉਹਨੇ ਪਿੱਛੇ ਸਾਲ ਪੁਰਾਣੀ ਇੱਕ ਚਿੱਠੀ ਪਾ ਦਿੱਤੀ ਵੀ ਮੈਂ ਤਾਂ BJP ਤੋਂ ਰਿਜ਼ਾਈਨ ਕਰਿਆ ਹੋਇਆ ਸੀ। ਜਦਕਿ ਸਾਡੇ ਕਲਰਕ ਦੀ ਨੌਕਰੀ ਲੈਣੀ ਹੋਵੇ ਤਾਂ ਦੇਖ ਲੈਂਦੇ ਨੇ ਆਹ ਕਾਮਰੇਡਾਂ ਨੂੰ ਕਿੰਨਿਆਂ ਨੂੰ। ਇੱਕ ਇੱਥੇ ਸਾਡੇ ਹੁੰਦਾ ਬੰਦਾ, ਉਹਦੇ ਮੁੰਡੇ ਨੇ ਜੱਜ ਲੱਗਣਾ ਸੀ, ਉਹਨੂੰ ਡਕੋਟਾ ਸੀਗੇ, ਉਹਨੂੰ ਲਾਇਆ ਨਹੀਂ ਕਿ ਤੇਰਾ ਬਾਪ ਕਾਮਰੇਡ ਹੈ। ਸੋ ਇਸ ਕਰਕੇ ਜੇ ਤੁਸੀਂ ਪੋਲੀਟੀਕਲ ਪਾਰਟੀ ਦੇ ਨਾਲ ਜੁੜੇ ਹੋਏ ਹੋ, ਸਾਡੇ ਸਰਕਾਰੀ ਨੌਕਰੀ ਨਹੀਂ ਕਰ ਸਕਦੇ। ਜੱਜ ਦੀ ਤਾਂ ਗੱਲ ਹੀ ਛੋਟੀ ਹੈ, ਵੱਡੀ ਹੈ, ਹਾਲਾਂਕਿ ਸਿੰਪਥੀ ਕਿਸੇ ਦੀ ਵੀ ਹੋ ਸਕਦੀ ਹੈ, ਇਹ ਨਹੀਂ ਹੈ ਕਿ ਬਿਨਾਂ ਤੁਸੀਂ ਵੋਟ ਪਾਉਣੀ ਹੈ ਤਾਂ ਸਿੰਪਥੀ ਹੋਏਗੀ। ਸੋ ਸਾਡੇ ਜਿਹੜਾ ਇਹ ਤੌਰ ਤਰੀਕਾ ਹੈਗਾ ਕਿ ਤੁਸੀਂ ਫੈਸਲਾ ਕਰਿਆ ਪੰਜ ਨੇ, ਉਹਦੇ 'ਚ ਜਿਹੜਾ ਵੱਡਾ ਬਾਬਰ ਬਾਬਰ ਕੇ ਬੋਲ ਰਿਹਾ ਸੀ, ਐਂ ਦੱਸੋ ਉਂਗਲ ਕਰ ਕਰਕੇ ਬੋਲ ਰਹੇ ਸੀ, ਬੋਲਣ ਦੇ ਤਰੀਕੇ 'ਚ ਉਦੋਂ ਵੀ ਮੈਂ ਇਤਰਾਜ਼ ਕਰਿਆ ਸੀ, ਉਹ ਤਰੀਕਾ ਗਲਤ ਸੀ, ਪਰ ਉਹਦੇ ਵਿੱਚੋਂ ਤਾਂ ਇਹ ਗੱਲ ਨਿਕਲਣੀ ਨਿਕਲਣੀ, ਉਹ ਖੁਦ ਹੀ ਹੁਣ ਪ੍ਰਧਾਨਗੀ ਦਾ ਕੈਂਡੀਡੇਟ ਹੈ, ਹਰ ਜਗ੍ਹਾ ਤੇ ਜਾ ਕੇ ਉਹੀ ਗੱਲ ਕਰਦੇ ਨੇ। ਸੋ ਜੇ ਤੁਸੀਂ ਇੰਨਾ ਨਹੀਂ ਫਰਕ ਰੱਖ ਸਕਦੇ ਵੀ ਜਿਹੜਾ ਜੱਜ ਹੈ, ਜਿਵੇਂ ਗੋਗੋਈ ਸਾਹਿਬ ਨੇ ਕਰਿਆ, ਆਪਦਾ ਫੈਸਲਾ ਆਪ ਹੀ ਕਰ ਲਿਆ ਤੇ ਆਪ ਹੀ ਜਾ ਕੇ ਉੱਥੇ ਉਹਦੇ BJP ਦੇ ਨਾਲ ਰਲ ਗਿਆ ਤੇ ਜਾ ਕੇ ਐਮਪੀਸ਼ਿਪ ਲੈ ਲਈ। ਸੋ ਇਸ ਕਰਕੇ ਜਿਹੜਾ ਅਕਾਲ ਤਖਤ ਦੇ ਜਥੇਦਾਰ ਰਹੇ ਹੋਣ, ਜਿਹੜੇ ਹੋਰ ਹੋਣ, ਸੋ ਉਹ ਮੇਰੇ ਹਿਸਾਬ ਨਾਲ ਇਹ 2 ਤਰੀਕ ਤੋਂ ਬਾਅਦ ਜਦ ਇੱਕ ਬੰਦਾ ਉਹਨਾਂ ਚੋਂ ਤੁਰ ਪਿਆ ਕਿ ਮੈਂ ਪ੍ਰਧਾਨ ਅਕਾਲੀ ਦਲ ਦਾ ਬਣਨਾ, ਤੇ ਉਹਨੂੰ ਉਮੀਦ ਜਗਾਤੀ, ਉਹ ਪ੍ਰੈਸ ਰਾਹੀਂ ਕਹਿਤਾ, ਹੋ ਸਕਦਾ ਹੈ ਜਿਹੜੇ ਬੰਦੇ ਉਹਦੇ ਵਿਰੋਧੀ ਨੇ ਉਹਨਾਂ ਨੇ ਕਿਹਾ ਹੋਵੇ, ਹੌਲੀ ਹੌਲੀ ਉਹਦੇ 'ਚ ਲਾਲਸਾ ਆ ਗਈ ਹੋਵੇ, ਹਾਂ ਮੈਂ ਵੀ ਬਣ ਸਕਦਾ, ਕਿਉਂਕਿ ਇਹ ਨਾ ਤਰੀਕਾ ਹੁੰਦਾ ਤੇ ਵਿਰੋਧੀਆਂ ਨੇ ਕਹਾਤਾ ਹੋਵੇ, ਹੌਲੀ ਹੌਲੀ ਉਹ ਇਸ ਜਾਲ 'ਚ ਵੀ ਫਸ ਗਿਆ ਹੋਵੇ, ਇਹ ਵੀ ਕੋਈ ਵੱਡੀ ਗੱਲ ਨਹੀਂ। ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਇਹ ਜਿਹੜਾ ਫੈਸਲਾ ਕਰਿਆ ਕਿ ਸਾਡਾ ਨਾਮ ਨਾ ਲਓ, ਕਿਉਂ? ਇਹ ਸਵਾਲ ਪਹਿਲੇ ਦਿਨ ਤੋਂ ਉੱਠੇ ਸੀਗੇ। ਜਿਹੜਾ ਕਲਰਜੀ ਹੁਣ ਉਹਨਾਂ ਚੋਂ ਦੋ ਮੇਨ ਸੀਗੇ ਜਿਹੜੇ, ਇੱਕ ਤਾਂ ਸਿੱਧਾ ਆਪ ਹੀ ਚੋਣਾਂ ਲੜਨ ਨੂੰ ਤਿਆਰ ਹੋ ਗਿਆ, ਦੂਜਾ ਹਾਈ ਕੋਰਟ ਜਾ ਰਿਹਾ ਸੀ। ਦੋ ਹੀ ਸੀਗੇ ਨਾ ਮੇਨ, ਬਾਕੀ ਤਾਂ ਤਿੰਨ ਨਾਲ ਗ੍ਰੰਥੀ ਸਿੰਘ ਆਏ ਹੋਏ ਸੀ।
ਹਾਂਜੀ।
ਤੇ ਜਿਹੜੇ ਦੋ ਜਥੇਦਾਰ ਸੀ ਉਹਨਾਂ ਦਾ ਤਾਂ ਪਹੀ ਪਿਆ ਦੇਖ ਹੀ ਲਿਆ। ਜਿਹੜਾ ਬੰਦਾ ਹਾਈ ਕੋਰਟ 'ਚ ਜਾਂਦਾ ਹੈ ਕਿ ਮੈਨੂੰ ਜੀ ਇਹ ਗ੍ਰੰਥੀ ਹਟਾ ਰਹੇ ਨੇ, ਤੇ ਉਹ ਤੋਂ ਅਸੀਂ ਕਿੰਨੀ ਕੁ ਉਮੀਦ ਕਰ ਸਕਦੇ ਹਾਂ? ਜਿਹੜਾ ਬੰਦਾ ਏਡੇ ਵੱਡੇ ਆ, ਮੈਂ ਪਰਸੋਂ ਚੌਥੇ ਇੱਥੇ ਚੰਡੀਗੜ੍ਹ ਦੇਖਿਆ, ਉਹਦੀ ਉਹਦੇ ਨਾਲ ਰਾਮ ਡੋਲੀ ਪੁਲਿਸ ਵਾਲਿਆਂ ਦੀ, ਜਿਹੜਾ ਇੰਨੀ ਪੁਲਿਸ 'ਚ ਘਿਰਿਆ ਹੋਇਆ, ਜਿਹਨੂੰ ਇੰਨਾ ਡਰ ਹੈ ਵੀ ਕਿਤੇ ਮੈਨੂੰ ਕੋਈ ਕੁਛ ਕਰ ਨਾ ਦੇਵੇ, ਉਹਦਾ ਅਕਾਲ ਪੁਰਖ ਤੇ ਤਾਂ ਭਰੋਸਾ ਹੈ ਹੀ ਨਹੀਂ। ਇਹਦਾ ਮਤਲਬ ਸਿੱਧੀ ਗੱਲ ਤਾਂ ਇਹ ਹੈ ਤੇ ਉਹ ਤਾਂ ਪੁਲਿਸ ਦੇ ਉੱਤੇ, ਸਰਕਾਰ ਦੀ ਪੁਲਿਸ ਤੇ ਭਰੋਸਾ ਹੈ। ਜਿਹੜਾ ਸਰਕਾਰ ਦੀ ਪੁਲਿਸ ਦੀ ਐਡੀ ਵੱਡੀ ਪ੍ਰੋਟੈਕਸ਼ਨ ਲੈ ਕੇ ਫਿਰਦਾ ਹੈ, ਜਾਂ ਤਾਂ ਉਹ ਹੰਕਾਰ 'ਚ ਹੈ ਵੀ ਦੇਖੋ ਮੇਰੇ ਕੋਲ ਤਾਂ ਇੰਨੀ ਹੈ, ਕਿਉਂਕਿ ਲੋਕ ਕਈ ਲੈਂਦੇ ਨੇ ਇੱਦਾਂ ਦੀ ਲੋਕਾਂ ਦੇ ਦੂਜਿਆਂ ਤੇ ਰੋਹ ਪਾਉਣ ਵਾਸਤੇ, ਤੇ ਜਾਂ ਫਿਰ ਭਾਈ ਉਹ ਡਰਦਾ। ਤੇ ਜਿਹੜਾ ਸਿੱਖ ਹੈ ਉਹ ਨਾ ਡਰਦਾ ਤੇ ਨਾ ਉਹ ਏਦਾਂ ਹੰਕਾਰੀ ਹੁੰਦਾ। ਸੋ ਉਹਦੇ ਵਿੱਚ ਤਾਂ ਮੈਨੂੰ ਲੱਗਦਾ ਹੈ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਿਹੜਾ ਇਹ ਕਿਹਾ ਹੈ, ਇਹ ਠੀਕ ਹੀ ਕਿਹਾ ਹੈ ਕਿ ਵੀ ਸਾਡਾ ਨਾਮ ਨਾ, ਨਾਮ ਤਾਂ ਵਰਤਣ ਦਾ ਕੋਈ ਮਤਲਬ ਨਹੀਂ ਰਹਿ ਗਿਆ। ਜਦ ਤੁਸੀਂ ਇੱਕ ਧਿਰ, ਵੱਖਰੀ ਧਿਰ ਬਣ ਗਏ, ਦੋਸ਼ੀ ਤਾਂ ਤੁਹਾਨੂੰ ਦੋਹਾਂ ਨੂੰ ਠਹਿਰਾਇਆ ਸੀ। ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਸੀ, ਉਹ ਬਣਾਈ ਤਾਂ ਇਸ ਵਾਸਤੇ ਸੀ ਵੀ ਉਹ ਇੱਕ ਭਰਤੀ ਕਰੇਗੀ, ਉਹ ਇਸ ਵਾਸਤੇ ਥੋੜ੍ਹਾ ਬਣੀ ਸੀ ਵੀ ਇੱਕ ਧਿਰ ਬਣੇਗੀ। ਆਪਾਂ ਸਮਝੀਏ, ਜਿਹੜਾ 2 ਤਰੀਕ ਦੇ ਫੈਸਲੇ ਦੀ ਗੱਲ ਹੈ ਜੰਮੂ ਸਾਹਿਬ, ਉਹ ਫੈਸਲਾ ਇਹ ਨਹੀਂ ਸੀ ਵੀ ਉਹ ਪੰਜ ਮੈਂਬਰੀ ਕਮੇਟੀ ਇੱਕ ਧਿਰ ਬਣੇਗੀ।
ਡਾਕਟਰ ਸਾਹਿਬ, ਉਹਦੇ ਚ ਇਹ ਸੀਗਾ, ਜਿਹੜਾ ਉਹਦਾ ਕਮੇਟੀ ਦਾ ਸਰਪ੍ਰਸਤ ਸੀ, ਚੇਅਰਮੈਨ ਸੀਗਾ, ਉਹ ਸੀਗਾ ਹਰਜਿੰਦਰ ਸਿੰਘ ਧਾਮੀ, ਜਿਹੜੇ SGPC ਦੇ ਪ੍ਰਧਾਨ ਆ, ਤੇ 2 ਨੰਬਰ ਤੇ ਸੀਗੇ kirpal singh badungar, ਉਹ ਦੋਨੇ ਹੀ ਨਹੀਂ ਰਹੇ।
ਹਾਂਜੀ। ਹਾਂ ਹਾਂ ਹਾਂ, ਉਹ ਦੋਨੇ ਛੱਡ ਗਏ।
ਹਾਂਜੀ।
ਨਹੀਂ ਨਹੀਂ, ਉਹ ਵੀ ਇੱਕ ਤਾਂ ਦੋਨੇ ਛੱਡ ਗਏ। ਪਹਿਲਾਂ ਮੈਂ ਹੋਰ ਪਾਸੇ ਲੈਣਾ ਵੀ ਉਹ ਕਮੇਟੀ ਕਾਹਦੇ ਵਾਸਤੇ ਸੀ?
ਹਾਂਜੀ।
ਉਹ ਕਮੇਟੀ 'ਚ ਦੋਹਾਂ ਧਿਰਾਂ ਦੇ ਬੰਦੇ ਸੀ, ਐ ਨਾ ਸਮਝੋ।
ਹਾਂਜੀ।
ਉਹਦੇ ਵਿੱਚ ਜਿਹੜੇ ਦੋਨੇ ਭਰਾ ਨੇ, ਇਹ ਵੀ ਵਿੱਚ ਇੱਕ ਸੀਗਾ ਇਹਨਾਂ ਚੋਂ ਸ਼ਾਮਲ, ਕਿਆ ਨਾਮ ਹੈ ਬ੍ਰਹਮਪੁਰਾ ਨਾ, ਸੌਰੀ, ਦੂਜੇ ਜਿਹੜੇ ਹੈਗੇ ਨੇ, ਦਿਮਾਗ ਚੋਂ ਨਿਕਲ ਜਾਂਦਾ ਮੇਰੇ ਕਈ ਵਾਰੀ, ਤੇ ਮਾਝੇ ਦੁਆਬੇ ਵਾਲੇ, ਤੇ ਉਹਦੇ ਵਿੱਚ ਦੋਨਾਂ ਧਿਰਾਂ ਦੇ ਬੰਦੇ ਸੀ, ਜਿਵੇਂ ਧਾਮੀ ਸਾਹਿਬ ਹੋ ਗਏ ਤੇ kirpal singh badungar ਹੋ ਗਏ, ਉਹ ਸਾਂਝੇ ਜੀ ਸੀਗੇ।
ਵਡਾਲਾ ਹੋਣੀ ਸੀਗੀ।
ਉਹ ਕਮੇਟੀ ਦਾ ਕੰਮ ਸੀ ਵੀ, ਹਾਂ, ਵਡਾਲਾ ਸਾਹਿਬ ਦੀ ਗੱਲ ਕਰਦਾ। ਤੋ ਉਹ ਜਿਹੜਾ ਕਮੇਟੀ ਦਾ ਕੰਮ ਸੀ ਉਹ ਭਰਤੀ ਕਰਨਾ ਸੀ, ਨਵੀਂ ਭਰਤੀ ਕਰਨਾ। ਹਾਲਾਂਕਿ ਉਹਦੇ ਤੇ ਵੀ ਇਤਰਾਜ਼ ਸੀ ਵੀ ਭਰਤੀ ਕਾਹਦੇ ਵਾਸਤੇ, ਕਿਵੇਂ, ਚਲੋ ਜੋ ਵੀ ਸੀ। ਹੁਣ ਉਹ ਕਮੇਟੀ ਇੱਕ ਪਾਸਾ, ਇੱਕ ਤਾਂ ਦੋ ਤਾਂ ਮੈਂਬਰ ਛੱਡ ਗਏ, ਇੱਕ ਪਾਸਾ ਖੜ ਗਈ, ਉਹ ਇੱਕ ਪਾਸਾ ਇੱਕ ਧਿਰ ਬਣ ਕੇ ਖੜ ਗਈ, ਫਿਰ ਤਾਂ ਉਹਦਾ ਮੈਂ ਫੈਸਲਾ ਤਾਂ ਕਮੇਟੀ ਲਾਗੂ ਹੀ ਨਹੀਂ ਕਰ ਰਹੀ। ਕਮੇਟੀ ਨੂੰ ਜਿਹੜਾ ਅਖਤਿਆਰ ਦਿੱਤਾ ਸੀ ਉਹਦੇ ਚੋਂ ਇੱਕ ਫੈਸਲਾ ਕਰਨ ਵਾਲਾ ਚੋਂ ਇੱਕ ਧਿਰ ਬਣ ਗਿਆ, ਇਸ ਕਰਕੇ ਉਹ ਫੈਸਲਾ ਆਪਣੇ ਆਪ 'ਚ ਗਲਤ ਹੋ ਜਾਂਦਾ ਹੈ, ਮਤਲਬ ਲਾਗੂ ਨਹੀਂ ਹੋਇਆ। ਦੂਜਾ, ਇੱਕ ਕਮੇਟੀ ਆਪਣੇ ਆਪ ਹੀ ਅੱਧੀ ਰਹਿ ਗਈ, ਕਹਿ ਲਓ ਪੰਜਾਂ ਚੋਂ ਸੱਤਾਂ ਚੋਂ ਦੋ ਤਾਂ ਛੱਡ ਹੀ ਗਏ, ਉਹ ਜਿਹੜੀ ਕਮੇਟੀ ਰਹਿ ਗਈ ਉਹ ਵੀ ਇੱਕ ਧਿਰ ਬਣ ਗਈ, ਤੇ ਫਿਰ ਉਹ ਫੈਸਲਾ ਤਾਂ ਰਿਹਾ ਹੀ ਨਾ। ਫੈਸਲਾ ਅੱਜ ਪ੍ਰਚਾਰ, ਕਿਉਂਕਿ ਕੁਛ ਇਸ ਤਰ੍ਹਾਂ ਧਿਰਾਂ ਦਾ, ਜਿਹੜੀਆਂ ਧਿਰਾਂ ਅਕਾਲੀ ਦਲ ਨੂੰ ਏਕਾ ਨਹੀਂ ਚਾਹੁੰਦੀਆਂ, ਉਹ ਇਹ ਚਾਹੁੰਦੇ ਨੇ ਵੀ ਇਹ ਲੜੇ ਰਹਿਣ। ਉਹਦੇ ਵਿੱਚ ਇਹ ਪ੍ਰੋਜੈਕਟ ਕਰਿਆ ਜਾ ਰਿਹਾ ਹੈ, ਦਿਖਾਇਆ ਜਾ ਰਿਹਾ ਹੈ। ਅਸਲ ਦੇ ਵਿੱਚ 2 ਤਰੀਕ ਵਾਲਾ ਫੈਸਲਾ ਤਾਂ ਉਦੋਂ ਹੀ ਟੁੱਟ ਗਿਆ ਸੀ ਜਦ ਇੱਕ ਫੈਸਲਾ ਕਰਨ ਵਾਲੇ ਜੱਜਾਂ ਦੇ ਵਿੱਚੋਂ ਇੱਕ ਪਾਸੇ ਦੀ ਧਿਰ ਬਣ ਕੇ ਖੜ ਗਿਆ ਤੇ ਆਪ ਹੋ ਗਿਆ ਕਿ ਮੈਨੂੰ ਪ੍ਰਧਾਨ ਬਣਾ ਦਿਓ। ਦੂਜਾ ਇਸ ਗੱਲ ਦੇ ਉੱਤੇ ਆ ਗਿਆ ਜਦ ਪੰਜ ਮੈਂਬਰੀ ਕਮੇਟੀ ਜਿਹੜੀ ਸੀ, ਉਸ ਕਮੇਟੀ ਨੇ ਜਿਹੜੀ ਕਮੇਟੀ ਬਣਾਈ, ਉਹ ਕਮੇਟੀ ਦੇ ਵਿੱਚੋਂ ਮੈਂਬਰ ਰਿਜ਼ਾਈਨ ਕਰਨੇ ਸ਼ੁਰੂ ਕਰ ਗਏ ਤੇ ਦੂਜੀ ਗੱਲ ਉਹ ਇੱਕ ਧਿਰ ਬਣ ਗਈ। ਜਿੱਦੇ ਉਹ ਧਿਰ ਬਣ ਗਈ, ਅਜੇ ਰਿਜ਼ਾਈਨ ਕਰਨ ਨਾਲ ਓਨਾ ਫਰਕ ਨਹੀਂ ਸੀ ਜਿੰਨਾ ਧਿਰ ਬਣਨ ਨਾਲ ਹੋ ਗਿਆ। ਉਹ ਇੱਕ ਧਿਰ ਬਣ ਗਈ ਤੇ ਫਿਰ ਉਹ ਫੈਸਲੇ ਕਿੱਥੇ ਰਹਿ ਗਏ? ਉਹ ਠੀਕ ਹੈ, ਮੈਨੂੰ ਮੇਰੇ ਹਿਸਾਬ ਨਾਲ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਠੀਕ ਕਿਹਾ ਵੀ ਤੁਸੀਂ ਸਾਡਾ ਨਾਮ ਨਾ ਵਰਤੋ। ਉਹਨਾਂ ਨੇ ਇਹ ਤਾਂ ਨਹੀਂ ਕਿਹਾ ਵੀ ਤੁਸੀਂ ਕੰਮ ਨਾ ਕਰੋ, ਉਹਨਾਂ ਨੂੰ ਕੋਈ ਨਹੀਂ ਰੋਕਿਆ, ਪਰ ਸਾਡਾ ਨਾਮ ਨਾ ਵਰਤੋ ਕਿਉਂਕਿ ਸਾਡੇ ਵਾਲਾ ਫੈਸਲਾ ਤਾਂ ਹੈ ਹੀ ਨਹੀਂ। ਅਜੇ ਸੱਚ ਵੀ ਹੈ, ਜੇ ਕੋਈ ਬਾਡੀ ਨੇ ਫੈਸਲਾ ਕਰਤਾ ਹੋਵੇ, ਉਹ ਲਾਗੂ ਨਹੀਂ ਹੋ ਰਿਹਾ, ਫੈਸਲੇ ਦੇ ਹੋਰ ਹੀ ਟੋਟੇ ਕਰਕੇ ਕਰਿਆ ਜਾ ਰਿਹਾ, ਉਹ ਕਿਉਂ ਨਾਲ ਉਹਦੇ ਐਸੋਸੀਏਟ ਹੋਏਗੀ?
ਇਹ ਠੀਕ ਆ, ਉਹਨਾਂ ਨੇ ਮਾਨਹਾਨੀ ਦਾ ਨਹੀਂ ਕਰਿਆ ਵੀ ਸਾਡੀ ਮਾਨਹਾਨੀ ਕਰਦੇ ਨੇ, ਉਹਨਾਂ ਆਖਿਆ ਸਾਡਾ ਨਾਮ ਨਾ ਵਰਤੋ। ਮੈਂ ਕਹਾਂਗਾ ਇਹ ਬੜੀ ਨਰਮ ਭਾਸ਼ਾ ਹੈ ਔਰ ਚੰਗੀ ਹੈ, ਇਹੀ ਜੋ ਵਰਤਣੀ ਚਾਹੀਦੀ ਹੈ ਵੀ ਸਾਡਾ ਨਾਮ ਨਾ ਵਰਤੋ ਹੁਣ ਤੁਸੀਂ, ਕਿਉਂਕਿ ਉਹ ਫੈਸਲੇ ਵਾਲਾ ਮਾਮਲਾ ਨਹੀਂ ਰਿਹਾ, ਹੁਣ ਤਾਂ ਤੁਸੀਂ ਕਿੱਧਰ ਹੋ। ਇਹ ਗੱਲ ਠੀਕ ਕਹੀ ਹੈ, ਇਹ ਹੋਣਾ ਚਾਹੀਦਾ ਸੀ, ਇਹ ਪਹਿਲਾਂ ਹੋਣਾ ਚਾਹੀਦਾ ਸੀ, ਬਲਕਿ ਲੇਟ ਆਏ, ਦੇਰ ਆਏ ਦਰੁਸਤ ਆਏ। ਇਹ ਹੁਣ ਜੇ ਦੂਜੇ ਨਹੀਂ ਸਮਝਦੇ, ਹੁਣ ਸਾਡੇ ਇਹ ਹੁਣ ਸਿੱਖੀ 'ਚ ਹੋ ਕੀ ਗਿਆ ਵੀ ਜਿਹੜਾ ਜਿਹੜੇ ਧੜੇ ਨਾਲ ਹੈ, ਧਰਮ ਨਾਲੋਂ ਧੜਾ ਪਿਆਰਾ ਹੈ, ਜਿਹੜਾ ਜਿਹੜੇ ਧੜੇ ਨਾਲ ਆ ਉਹ ਜੋ ਮਰਜ਼ੀ ਕਰੀ ਜਾਣ ਉਹ ਸਭ ਠੀਕ, ਦੂਜਾ ਗਲਤ। ਇੱਥੇ ਮੈਨੂੰ ਕੱਲ੍ਹ ਹੀ ਕਿਸੇ ਨੇ ਭੇਜਿਆ, ਇੱਕ ਬੜੇ ਵਿਦਵਾਨ ਸੱਜਣ ਨੇ ਗੜਗੱਜ ਸਾਹਿਬ ਬਾਰੇ ਇੰਨੀ ਮਤਲਬ ਭਾਸ਼ਾ ਜਿਹੜਾ ਮਿਆਰ ਸੀ ਉਹ ਇੰਨਾ ਨੀਵਾਂ ਸੀ ਉਸਦਾ, ਬੰਦਾ ਸੋਚ ਨਹੀਂ ਸਕਦਾ ਵੀ ਇੰਨੇ ਨੀਵੇਂ ਮਿਆਰ ਦੇ ਵਿੱਚ ਮਤਲਬ ਲਿਖਣਾ ਚਾਹੀਦਾ ਹੈ ਵਿਦਵਾਨ ਸੱਜਣ ਨੂੰ। ਔਰ ਇੰਨੀ ਵਧੀਆ ਬੰਦਾ ਜਿਹਦਾ ਮੈਂ ਕਹਿੰਦਾ ਮੈਂ ਇੰਨੀ ਇੱਜ਼ਤ ਕਰਦਾ ਵੀ ਯਾਰ ਇਹ ਕਮਾਲ ਦਾ ਬੰਦਾ, ਉਹਨੇ ਵੀ ਇਹੀ ਭਾਸ਼ਾ ਲਿਖੀ ਕਿਉਂਕਿ ਇੱਕ ਦੂਜੇ ਪਾਸੇ ਖੜਾ। ਸੋ ਜਦ ਤੁਸੀਂ ਧਿਰ ਬਣ ਕੇ ਖੜ ਜਾਂਦੇ ਹੋ ਉਦੋਂ ਵੀ ਤੁਹਾਨੂੰ ਆਪਦੇ ਜਿਹੜੇ ਅਸੂਲ ਨੇ ਉਹ ਜ਼ਰੂਰ ਕਾਇਮ ਰੱਖਣੇ। ਤੁਸੀਂ ਆਪਦੀ ਬਹਿਸ ਕਰੋ, ਤੁਸੀਂ ਜੋ ਕਹਿਣਾ ਕਹੋ, ਪਰ ਕਹਿਣ ਦੇ ਵਾਸਤੇ ਤੁਹਾਨੂੰ ਤੱਥਾਂ ਦੇ ਉੱਤੇ ਤੇ ਹੋਰ ਦੇ ਉੱਤੇ ਕਦੇ ਸੈਂਟੀਮੈਂਟ ਨਾਲ ਨਹੀਂ ਚੱਲਦਾ। ਇਸ ਕਰਕੇ ਮੈਨੂੰ ਇਹ ਲੱਗਦਾ ਵੀ ਠੀਕ ਹੀ ਕਰਿਆ।
ਇਹਦੇ ਨਾਲ ਜਿਹੜਾ ਦੂਜਾ ਅਕਾਲੀ ਦਲ ਬਣਨਾ 11 ਤਰੀਕ ਨੂੰ, ਉਹਦੇ ਤੇ ਕਿੰਨਾ ਕੁ ਅਸਰ ਪਏਗਾ ਜੀ?
ਉਹ ਕੋਈ ਬਹੁਤਾ ਅਸਰ ਨਹੀਂ ਪੈਣਾ, ਕੋਈ ਬਹੁਤਾ ਅਸਰ ਨਹੀਂ ਪੈਣਾ। ਬਾਦਲ ਆਈਸੋਲੇਟਡ ਨੇ, ਬਾਦਲਾਂ ਦਾ ਕੋਈ ਹੈ ਨਹੀਂ ਲੋਕਾਂ 'ਚ, ਜਥੇਬੰਦਕ ਆਧਾਰ ਬਾਦਲਾਂ ਦਾ ਜ਼ਿਆਦਾ ਹੈ, ਪਰ ਜਨਤਾ ਦੇ ਵਿੱਚ ਆਧਾਰ ਬਾਦਲਾਂ ਦਾ ਕੋਈ ਬਹੁਤਾ ਹੈ ਨਹੀਂ। ਨਾ ਇਹਨਾਂ ਨੇ ਕੋਈ ਆਪਦੀ ਮੁਹਿੰਮ ਛੇੜੀ ਹੈ, ਕਿਉਂਕਿ ਜਦ ਆਹ ਹੁਣ ਕਕਾਰਾਂ ਦਾ ਮਾਮਲਾ ਵੀ ਆਇਆ ਸੀ ਰਾਜਸਥਾਨ ਵਾਲਾ, ਉਦੋਂ ਵੀ ਬਿਆਨਬਾਜ਼ੀ ਤੱਕ ਹੀ ਸੀਮਿਤ ਰਹੇ ਨੇ। ਤੇ ਉਹ ਜਿਹੜੀ ਇੱਕ ਮੁਹਿੰਮ ਦੀ ਲੋੜ ਸੀ ਉਹ ਮੁਹਿੰਮ ਤਾਂ ਛੇੜੀ ਨਹੀਂ। ਸਾਰੇ ਸਿੱਖਾਂ ਦੇ ਵਿੱਚੋਂ ਉਹ ਕਕਾਰਾਂ ਦਾ ਮਾਮਲਾ ਹੀ ਤਾਂ ਆਇਆ ਨਹੀਂ। ਰਾਜਸਥਾਨ 'ਚ ਕਿਸੇ ਬੰਦੇ ਦੀ ਇਹ ਜ਼ਰੂਰਤ ਪੈ ਜੇ ਵੀ ਕਹਦੇ ਵਿੱਚ ਪੰਜ ਕੱਕੇ ਪਹਿਨੇ ਕਕਾਰ ਪਹਿਨੇ ਤੈਨੂੰ ਅੰਦਰ ਨਹੀਂ ਜਾਣ ਦੇਣਾ। ਕਦੇ ਕਿਸੇ ਦਾ ਜਨੇਊ ਲਹਾਇਆ, ਕਦੇ ਕਿਸੇ ਦਾ ਚੂੜਾ ਲਹਾਇਆ, ਅੱਡੇ ਅੱਡੇ ਮੋਟੇ ਮੋਟੇ ਚੂੜੇ ਪਾਏ ਹੁੰਦੇ ਨੇ। ਔਰ ਰਾਜਸਥਾਨ 'ਚ ਤਾਂ ਬਹੁਤ ਜ਼ਿਆਦਾ ਚੂੜੇ ਪਾਉਂਦੇ ਨੇ। ਰਾਜਸਥਾਨ 'ਚ ਤਾਂ ਕਈਆਂ ਨੇ ਉਹ ਗਜਰੇ, ਉਹ ਜਿਹੜੇ ਚਾਂਦੀ ਦੇ ਹੁੰਦੇ ਨੇ, ਪੈਰਾਂ ਤੱਕ ਵੀ ਪਾਈਆਂ ਹੁੰਦੀਆਂ ਨੇ ਪੰਜੇਬਾਂ ਵੱਡੀਆਂ ਮੋਟੀਆਂ ਗਜਰੇ ਟਾਈਪ। ਸਾਡੇ ਤਾਂ ਪੰਜੇਬਾਂ ਪਾਉਂਦੇ ਸੀ। ਸੋ ਇਹ ਉਹ ਤਾਂ ਕਦੇ ਲਹਾਈਆਂ ਨਹੀਂ, ਉਹਦੇ ਵਿੱਚ ਤੱਕ ਪਾਇਆ ਵੀ ਜਾ ਸਕਦਾ ਕਿਉਂਕਿ ਖੋਰਾ ਹੁੰਦਾ ਅੰਦਰੋਂ ਕਈ ਵਾਰੀ, ਉਹ ਸੋਲਿਡ ਵੀ ਹੁੰਦਾ, ਖੋਰਾ ਵੀ ਹੁੰਦਾ। ਸੋ ਇਸ ਕਰਕੇ ਇਹ ਜਿਹੜਾ ਸੀ ਇਹ ਇੱਕ ਕਿਸਮ ਦੀ ਰਿਲੀਜੀਅਸ ਬਿਲਕੁਲ ਉਸ ਦੇ ਉੱਤੇ ਹਮਲਾ ਸੀ ਤੇ ਉਹਦੇ ਉੱਤੇ ਇਹਨਾਂ ਨੇ ਸ਼ਬਦੀ ਜੰਗ ਜ਼ਰੂਰ ਰੱਖੀ ਤੇ ਉਹਦੇ ਉੱਤੇ ਇਹ ਬਾਹਰ ਨਹੀਂ ਆਏ। ਉਹ ਜ਼ਰੂਰਤ ਹੀ ਤਾਂ ਪਈ ਹੈ, ਉਹਨਾਂ ਨੂੰ ਪਤਾ ਵੀ ਇਹ ਤਾਂ ਲੜੀ ਜਾਂਦੇ ਨੇ ਆਪਸ ਵਿੱਚ, ਜੋ ਮਰਜ਼ੀ ਕਰ ਲਓ ਇਹਨਾਂ ਦਾ। ਉਸ ਗੱਲ ਚੋਂ ਇਹ ਸਾਰਾ ਕੁਝ ਨਿਕਲ ਰਿਹਾ। ਅੱਜ ਬਿਪਰਵਾਦ ਦਾ ਹਮਲਾ ਸਿੱਖੀ ਤੇ, ਉਹਨੂੰ ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਰੋਕ ਰਹੇ ਨੇ, ਨਾ ਪੁਰਾਣੇ ਜਥੇਦਾਰ ਸਾਹਿਬਾਂ ਨੇ ਰੋਕਿਆ, ਤੇ ਨਾ ਭਾਈ ਉਹਨੂੰ SGPC ਰੋਕ ਰਹੀ ਹੈ, ਨਾ ਇਹ ਬਾਗੀ ਰੋਕ ਰਹੇ ਨੇ। ਇਹ ਸਾਰਿਆਂ ਦਾ ਸਿਆਸਤ ਤੇ ਕਬਜ਼ੇ ਦੀ ਲੜਾਈ ਹੈ। ਸਿਆਸਤ ਤੇ ਕਬਜ਼ੇ ਦੀ ਲੜਾਈ ਪੰਜਾਬ ਨੂੰ ਬਚਾ ਨਹੀਂ ਸਕਦੀ। ਸਿਆਸਤ ਤੇ ਕਬਜ਼ਾ ਆਪ ਦਾ ਹੋ ਗਿਆ ਤਾਂ ਦੇਖ ਲਓ ਕੀ ਹੋ ਗਿਆ, ਕਾਂਗਰਸ ਦਾ ਰਿਹਾ ਤਾਂ ਕੀ ਹੋ ਗਿਆ, ਅਕਾਲੀ BJP ਦਾ ਰਿਹਾ ਤਾਂ ਕੀ ਹੋ ਗਿਆ, ਅਕਾਲੀ BSP ਦਾ ਰਿਹਾ ਤਾਂ ਕੀ ਹੋ ਗਿਆ। ਇਹ ਕਬਜ਼ੇ ਨਾਲ ਨਹੀਂ ਚੱਲਣਾ, ਇਹ ਸਿਆਸਤ ਪੰਜਾਬ ਦੇ ਹੱਕ ਦੀ ਕਰਕੇ ਹੀ ਚੱਲਣਾ। ਉਹਦਾ ਭੱਠਾ ਬੈਠਿਆ ਹੋਇਆ, ਉਹਦੇ ਵਿੱਚ ਇਹ ਦੋਨੇ ਹੀ ਇੱਕੋ ਜਿਹੇ ਨੇ, ਕੋਈ ਮੈਨੂੰ ਲੱਗਦਾ ਨਹੀਂ ਬਹੁਤਾ ਫਰਕ। ਤੇ 11 ਤਰੀਕ ਨੂੰ ਇਕੱਠ ਜ਼ਿਆਦਾ ਹੋ ਸਕਦਾ ਉਹਨਾਂ ਦਾ, ਕੋਈ ਵੱਡੀ ਗੱਲ ਨਹੀਂ। ਜੇ ਇਹਨਾਂ ਨੂੰ ਮੰਜੀ ਸਾਹਿਬ ਹਾਲ 'ਚ ਨਾ ਵੀ ਕਰਨ ਦਿੱਤਾ ਗਿਆ, ਕਿਤੇ ਹੋਰ ਕਰ ਲੈਣਗੇ, ਕੋਈ ਜਗ੍ਹਾ ਦਾ ਘਾਟ ਨਹੀਂ, ਮਸਤੂਆਣਾ ਬਥੇਰਾ ਵੱਡਾ।
ਨਹੀਂ, ਸਮੁੰਦਰੀ ਹਾਲ 'ਚ ਕਰਨਾ ਇਹਨਾਂ ਬੇਸਿਕਲੀ ਤਾਂ।
ਹੁਣ ਇਹਨਾਂ ਨੇ ਆ ਪਿੱਛੇ ਜੇ ਆਹੋ ਮੰਗਿਆ ਜੇ ਉਹ ਦਿੱਤਾ ਦੇਤਾ ਨਾ ਦੇਤਾ ਤਾਂ ਪਤਾ ਲੱਗੂਗਾ ਨਾ।
ਹਾਂਜੀ ਹਾਂਜੀ।
ਤੇ ਤੇਜਾ ਸਿੰਘ ਸਮੁੰਦਰੀ ਹਾਲ ਦਾ। ਸੋ ਜਿਹੜਾ ਮੇਰਾ ਸਮਝਿਆ ਇਹ ਮੋਟੀ ਜੀ ਵੀ ਇਹਨਾਂ ਨੇ ਪਿੱਛੇ ਵਰਕਸ਼ਾਪਾਂ ਸ਼ੁਰੂ ਕਰੀਆਂ, ਮਸਤੂਆਣੇ 'ਚ ਕਰੀ, ਹੁਣ ਮਸਤੂਆਣੇ 'ਚ ਵਰਕਸ਼ਾਪ ਕਰੀ, ਇੱਥੇ ਸਿੰਘ ਸਭਾ 'ਚ ਵੀ ਹੋਈ, ਉਹ ਕਾਹਦੀਆਂ ਨੇ ਉਹਦੇ 'ਚ ਸਾਰੀਆਂ 'ਚ ਹੈ ਵੀ ਸਿਆਸੀ ਕੀ ਕਰੀਏ, ਨਾ ਫਲਸਫੇ ਦੀ ਗੱਲ ਉੱਥੇ ਆ ਰਹੀ ਹੈ, ਨਾ ਪੰਜਾਬ ਦੇ ਹੱਕਾਂ ਦੀ ਗੱਲ ਆ ਰਹੀ ਹੈ। ਜੇ ਪੰਜਾਬ ਦੇ ਹੱਕਾਂ ਦੀ ਗੱਲ ਨਹੀਂ ਕਰਨੀ ਤਾਂ ਸਿੱਖੀ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਸਿੱਖੀ ਦਾ ਪੰਜਾਬ ਦੇ ਹੱਕ ਤੇ ਸਿੱਖੀ ਦੋਨੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਭਾਈਚਾਰੇ ਦੀ ਜੇ ਗੱਲ ਨਹੀਂ ਕਰਨੀ, ਭਾਈਚਾਰਾ ਇਕੱਠਾ ਨਹੀਂ ਕਰਨਾ, ਤੁਸੀਂ ਆਪਸ ਵਿੱਚ ਹੀ ਪਹਿਲਾਂ ਲੜੀ ਜਾਂਦੇ, ਦੂਜਿਆਂ ਨੂੰ ਕੀ ਇਕੱਠਾ ਕਰਨਾ ਹੈ, ਤੇ ਇਹ ਸਿੱਖੀ ਨਹੀਂ ਹੈ। ਜੇ ਤੁਸੀਂ ਦਲਿਤਾਂ ਨੂੰ ਸਿੱਖਾਂ ਨੂੰ, ਦਲਿਤ ਸਿੱਖਾਂ ਨੂੰ ਵੱਖਰੀ ਰੱਖਣਾ ਹੈ, ਇਹ ਸਿੱਖੀ ਨਹੀਂ ਹੈ। ਸੋ ਸਿੱਖੀ ਦੇ ਵਿੱਚ ਮੇਰਾ ਖਿਆਲ ਹੈ ਸਿੱਖੀ ਉਸੂਲ ਤੋਂ ਬਿਨਾਂ, ਸਿੱਖੀ ਫਲਸਫੇ ਤੋਂ ਬਿਨਾਂ ਸਿੱਖੀ ਦਾ ਜਿਹੜਾ ਹੈਗਾ ਤੇ ਪੰਜਾਬ ਦੇ ਹਿੱਤਾਂ ਦੀ ਕੇਂਦਰ ਤੋਂ ਜਾਬਰ ਹੁਕਮਰਾਨ ਦੇ ਖਿਲਾਫ ਸਿੱਖੀ ਦੀ ਲੜਾਈ ਰਹੀ ਹੈ, ਚਾਹੇ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਹੋਈ, ਚਾਹੇ ਉਹ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ, ਚਾਹੇ ਉਹ ਗੁਰੂ ਹਰਗੋਬਿੰਦ ਸਾਹਿਬ ਨੂੰ ਕੁਆਲੀ ਦੇ ਕਿਲ੍ਹੇ 'ਚ ਕੈਦ ਕੀਤਾ ਗਿਆ, ਚਾਹੇ ਉਹ ਬਾਬਰ ਦੇ ਖਿਲਾਫ ਬਾਬਾ ਨਾਨਕ ਬੋਲਿਆ, ਚਾਹੇ ਉਹ ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਲਿਖਿਆ, ਚਾਹੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਵਜ਼ੀਰ ਖਾਨ ਨੇ ਕਰੀ, ਤੇ ਚਾਹੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੋਈ, ਇਹ ਕੇਂਦਰ ਦੀ ਹਕੂਮਤ ਦੇ ਖਿਲਾਫ ਜਿਹੜੀ ਨਾਬਰੀ ਹੈ ਪੰਜਾਬ ਦੀ ਉਹ ਹੈ, ਔਰ ਸਿੱਖੀ ਉਹਦਾ ਇੱਕ ਪ੍ਰਤੀਕ ਹੈ। ਪਰ ਜਿੱਦੇ ਅਸੀਂ ਉਹ ਛੱਡਤਾ ਕੇਂਦਰ ਦੀ ਨਾਬਰੀ ਦੇ ਖਿਲਾਫ, ਹੁਕਮਰਾਨ ਦੇ ਖਿਲਾਫ, ਉਹਦੇ ਫਿਰ ਠੀਕ ਹੈ, ਸਿੱਖ ਕਿਸੇ ਨੇ ਪੋਥੀ ਵਾਲੀ ਕਿਸੇ ਨੇ ਖੋਤੀ ਵਾਲੀ ਵਾਲੀ ਗੱਲ ਹੈ।
ਡਾਕਟਰ ਸਾਹਿਬ, ਇਸ ਤੋਂ ਅੱਗੇ ਇੱਕ ਅਹਿਮ ਮਸਲਾ ਹੈਗਾ Land Pooling ਦਾ। Land Pooling ਨੂੰ ਲੈ ਕੇ ਹਾਈ ਕੋਰਟ ਨੇ ਇੱਕ ਦਿਨ ਦੀ ਰੋਕ ਲਾਤੀ ਸੀ, ਉਹਦੀ ਸੁਣਵਾਈ ਅੱਗੇ ਹੋਣੀ ਹੈ। ਤੇ ਇਸ ਦੇ ਨਾਲ ਹੀ BJP ਨੇ ਵੀ ਕਿਹਾ ਵੀ ਅਸੀਂ Land Pooling ਨੀਤੀ ਦੇ ਖਿਲਾਫ ਹਾਂ, ਤਾਂ ਅਸੀਂ ਪੰਜਾਬ ਦੇ ਵਿੱਚ ਇੱਕ ਮਾਰਚ ਕਰਾਂਗੇ, ਤੇ ਉਸੇ ਮੁੱਦੇ ਤੇ ਗਵਰਨਰ ਨੂੰ ਵੀ ਮਿਲੇ। ਤੁਸੀਂ ਇਹ ਇੱਕ ਦਿਨ ਦੀ ਰੋਕ ਨੂੰ ਕਿਵੇਂ ਦੇਖਦੇ ਹੋ? ਭਾਵੇਂ ਕਿ ਪਿੰਡਾਂ ਦੇ ਵਿੱਚ ਕਾਫੀ ਵਿਰੋਧ ਹੋਣ ਲੱਗ ਗਿਆ ਤੇ ਅਨੇਕਾਂ ਪਿੰਡਾਂ ਦੇ ਵਿੱਚ ਜਿਹੜੇ ਆ ਇਸ ਤਰੀਕੇ ਦੇ ਬੋਰਡ ਲੱਗਣੇ ਸ਼ੁਰੂ ਹੋ ਗਏ ਆ ਕਿ ਇਸ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਨਾ ਆਉਣ।
ਦੇਖੋ, ਪਹਿਲੀ ਗੱਲ ਇਹ ਹੈ, ਇੱਕ ਦਿਨ ਦੀ ਰੋਕ ਤਾਂ ਇਹ ਹੁੰਦੀ ਹੈ ਇੰਟਰਮ ਰੋਕ, ਕਿਉਂਕਿ ਅੱਜ ਵੀ ਸੁਣਵਾਈ ਹੋਣੀ ਹੈ ਉਸ ਕੇਸ ਦੀ।
ਹਾਂਜੀ।
ਹਮੇਸ਼ਾ ਕੋਰਟਾਂ ਇਹ ਕਰਦੀਆਂ ਨੇ, ਕੋਈ ਨਵੀਂ ਗੱਲ ਨਹੀਂ ਹੈ। ਔਰ ਇਹ ਵਧੀਆ ਤਰੀਕਾ ਹੁੰਦਾ ਕਿ ਭਾਈ ਅਸੀਂ ਸੁਣਵਾਈ ਕਰ ਰਹੇ ਹਾਂ, ਅਜੇ ਤੁਹਾਨੂੰ ਅੱਜ ਕੁਛ ਨਾ ਕਰਿਓ ਇੱਥੇ, ਕਿਉਂਕਿ ਕੱਲ੍ਹ ਨੂੰ ਫਿਰ ਸੁਣਵਾਈ ਹੋਣੀ ਹੈ। ਅੱਜ ਸੁਣਵਾਈ ਹੋਣੀ ਹੈ, ਅੱਜ ਕੋਈ ਗੱਲ ਹੋਊਗੀ, ਫਿਰ ਨਹੀਂ ਅੱਜ ਫਿਰ ਰੋਕ ਲਿਆ, ਕੋਈ ਗੱਲ ਕਰਨਗੇ, ਕਿਉਂਕਿ ਉਹ ਇੱਕ ਦਿਨ ਦੀ ਰੋਕ ਲਗਾਈ ਹੈ, ਉਹਨੂੰ ਹਾਂ ਜਾਂ ਵਧਾਉਣਾ ਜਾਂ ਜਮਾ ਵੀ ਠੀਕ ਹੈ, ਇੱਕ ਦਿਨ ਦੀ ਸੀ ਖਤਮ ਹੋ ਗਈ, ਕੁਛ ਤਾਂ ਕਹਿਣਾ ਪਊ, ਕੋਈ ਤੁਹਾਨੂੰ ਆਬਜ਼ਰਵ ਕਰਨਾ ਪਏਗਾ ਜੇ ਹੁਕਮ ਨਾ ਵੀ ਕਰਨਾ ਹੋਵੇ। ਇੱਕ ਤਾਂ ਇਹ ਹੈ, ਸੋ ਇੱਕ ਦਿਨ ਦੀ ਰੋਕ ਤਾਂ ਉਸ ਨੇ ਵੀ ਅੱਜ ਹੀ ਨਾ ਕੁਛ ਕਰ ਬੈਠੇ ਹੋ ਰੋਕਣ ਤੇ। ਇਹ ਇੱਕ ਕਿਸਮ ਦਾ ਇਹ ਸੰਦੇਸ਼ ਵੀ ਹੈ ਵੀ ਹਾਈ ਕੋਰਟ ਦਾ ਸੰਗਿਆਨ ਲੈ ਰਹੀ ਹੈ, ਕਾਹਲੇ ਨਾ ਪਾਓ, ਇਹ ਹੋ ਸਕਦਾ ਤੁਹਾਡੀਆਂ ਗੱਲਾਂ 'ਚ, ਕਿਉਂਕਿ ਨਹੀਂ ਰੋਕ ਲਾਉਣ ਦਾ ਕੋਈ ਮਤਲਬ, ਜਦ ਰੋਕ ਲੱਗਦੀ ਹੈ ਇਹਦਾ ਮਤਲਬ ਇਹ ਹੁੰਦਾ ਹੈ ਕਿ ਹਾਈ ਕੋਰਟ ਨੂੰ ਲੱਗਦਾ ਹੈ ਵੀ ਇਹ ਗੱਲ 'ਚ ਦਮ ਹੈ ਕੋਈ, ਜਿਹੜਾ ਕਿਸੇ ਨੇ ਪਟੀਸ਼ਨ ਪਾਈ ਹੈ ਤੇ ਇਹਦੇ ਉੱਤੇ ਸੰਗਿਆਨ ਲੈਣ ਦੀ ਲੋੜ ਹੈ। ਤਾਂ ਜਿਹੜੇ ਕਾਰਜ ਕਰਨੀ ਹੈ, ਕਿਉਂਕਿ ਜਿਹੜੀ ਸਰਕਾਰ ਚਾਹੇ ਉਹ ਭਗਵੰਤ ਮਾਨ ਖੁਦ ਵੀ ਕਿਉਂ ਨਾ ਕਰੇ ਬਤੌਰ ਮੁੱਖ ਮੰਤਰੀ, ਇਹ ਕਾਰਜ ਕਰਨੀ ਹੁੰਦੀ ਹੈ। ਤੁਸੀਂ ਤਾਂ ਸਿਆਣੇ ਹੋ, ਜਿੰਨੀ ਜਿਹੜੀ ਮੰਤਰੀ ਮੰਡਲ ਹੈ ਇਹ ਲੈਜਿਸਲੇਚਰ ਨਹੀਂ ਹੈ, ਇਹ ਵਿਧਾਨ ਸਭਾ ਨਹੀਂ ਹੈ, ਇਹ ਵਿਧਾਇਕ ਨਹੀਂ ਹੈਗੇ, ਇਹ ਮੰਤਰੀ ਨੇ, ਇਹ ਕਾਰਜ ਕਰਨੀ ਹੈ, ਇਹ ਪੋਲੀਟੀਕਲ ਕਾਰਜ ਕਰਨੀ ਹੈ, ਸਿਆਸੀ ਕਾਰਜ ਕਰਨੀ ਹੈ। ਕਾਰਜ ਕਰਨੀ ਦੇ ਉੱਤੇ ਨਿਆਂਪਾਲਿਕਾ ਹੈ। ਜਦ ਕਾਰਜ ਕਰਨੀ ਦੇ ਫੈਸਲੇ ਦੇ ਉੱਤੇ ਨਿਆਂਪਾਲਿਕਾ ਨੂੰ ਲੱਗੇ ਬਹੁਤੀ ਗੈਰ ਕਾਫੀ ਆ, ਤਾਂ ਉਹ ਰੋਕ ਲਗਾ ਦਿੰਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਬੰਦੀ, ਤੇ ਸਟੇ ਲਗਾ ਦਿੰਦੀ ਹੈ। ਉਹ ਅੱਧ ਵਿਚਾਲਾ ਕਦੇ ਕਦੇ ਸਟੇਟਸ ਕੋ ਕਰਦੀ ਹੈ। ਦੋ ਤਰ੍ਹਾਂ ਦਾ ਹੁੰਦਾ, ਇੱਕ ਸਟੇ ਹੁੰਦਾ, ਇੱਕ ਸਟੇਟਸ ਕੋ ਹੁੰਦਾ, ਵੀ ਜਿੰਨਾ ਹੋ ਗਿਆ ਹੋ ਗਿਆ, ਇਸ ਤੋਂ ਅੱਗੇ ਨਾ ਵਧੇ। ਜੇ ਕਿਸੇ ਨੇ ਅੱਧੀ ਕੰਧ ਕਰ ਲਈ, ਉਹ ਕਹਿੰਦੇ ਬਸ ਹੁਣ ਜਿਹੜਾ ਇੱਕ ਇੱਟ ਲੱਗ ਗਈ ਲੱਗ ਗਈ, ਹੋਰ ਨਹੀਂ ਲਾਉਣੀ, ਠੀਕ ਹੈ।
ਹਾਂਜੀ
ਤੇ ਇਹ ਜਿਹੜਾ ਹੈਗਾ ਉਹ ਤੋਂ ਸਾਡੀ ਜਿਹੜੀ ਸਿਆਸੀ ਕਾਰਜ ਕਰਨੀ ਆ ਉਹਨੂੰ ਸਮਝ ਲੈਣਾ ਚਾਹੀਦਾ ਹੈ ਵੀ ਅਦਾਲਤ ਨੂੰ ਇਹਦੇ ਵਿੱਚ ਕਿਤੇ ਵੱਡੀ ਗੜਬੜ ਲੱਗਦੀ ਹੈ, ਹੈ ਨਹੀਂ ਹੈ ਕੀ ਹੈ, ਉਹ ਤਾਂ ਅੰਤਮ ਫੈਸਲੇ ਤੇ ਪਤਾ ਲੱਗੂ ਕੀ ਹੁੰਦਾ ਕੀ ਨਹੀਂ ਹੁੰਦਾ। ਇੱਕ ਪਾਸਾ ਹੈ। ਦੂਜਾ ਪਾਸਾ ਹੈ ਜਿਹੜੀ BJP ਹੈ, ਉਹ ਤਾਂ ਕਹਿੰਦੇ ਸੁੱਕਾ ਹੇਜ ਮਚੇਈ ਦਾ, ਮੂੰਹ ਚੁੰਮੇ ਟੁੱਕ ਨਾ ਦੇਈ ਦਾ। BJP ਤਾਂ ਇੱਥੇ ਆਪਣਾ ਧਰਾਤਲ ਬਣਾ ਰਹੀ ਹੈ ਥੋੜ੍ਹਾ, BJP ਤਾਂ ਆਪ ਉਹਦੀ ਤਾਂ ਨੀਤੀਆਂ ਨੇ ਉੱਤੋਂ ਆਈਆਂ ਹੋਈਆਂ ਸਾਰੀਆਂ ਨੀਤੀਆਂ 'ਚ ਉਹ ਸ਼ਹਿਰੀਕਰਨ ਕਰੋ, ਪੰਜਾਬ ਦੀ ਲੱਕ ਤੋੜੋ, ਪੰਜਾਬ ਦੀ ਕਿਸਾਨੀ ਨੇ ਜਿਹੜਾ 380 ਦਿਨ 'ਚ ਉਹਨਾਂ ਦੀ ਪਿੱਠ ਲਵਾ ਕੇ ਆਏ ਨੇ ਤੇ ਉਹਦੇ ਤੋਂ ਤੰਗ ਨੇ।
ਹਾਂਜੀ
ਉਹਨਾਂ ਨੂੰ ਆ ਭਗਵੰਤ ਮਾਨ ਵਰਗੇ ਬੰਦਾ ਮਿਲ ਗਿਆ ਜਿਹਨੇ ਦੋਨਾਂ ਧਿਰਾਂ ਨੂੰ ਕੁੱਟਤਾ। ਕੁਛ ਕਿਸਾਨੀ ਇਹੀ ਜਿਹੀ ਹੋ ਗਈ, ਚੋਣਾਂ 'ਚ ਖੜੇ ਕਰਤੇ ਕਈ ਵਿਦਵਾਨਾਂ ਨੇ ਖੜੇ ਹੋ ਕੇ ਇਕੱਠੇ ਹੋ ਕੇ ਵੀ ਚੋਣਾਂ ਲੜੋ ਚੋਣਾਂ ਲੜੋ, ਫਿਰ ਮੁੜ ਕੇ ਉਹਨਾਂ ਦੀਆਂ ਖਿੱਜੀਆਂ ਲਾਈਆਂ। ਕਈਆਂ ਨੇ ਇੱਥੇ ਲੜਾਈ ਕਰਾਉਣ ਵਾਸਤੇ ਦੁਬਾਰਾ ਵੱਖਰਾ ਮੋਰਚਾ ਲਵਾਤਾ, ਉਹਦੇ ਵਿੱਚ ਜੋ ਕੁਛ ਹੋਇਆ ਉਹ ਪਹਿਲਾਂ ਉਹਨਾਂ ਦਾ ਸਮਰਥਨ ਕਰਦੇ ਰਹੇ, ਪਿੱਛੋਂ ਉੱਥੋਂ ਵੀ ਨਿਕਲ ਗਏ। ਸੋ ਇਹ ਜਿਹੜਾ ਤੌਰ ਤਰੀਕਾ ਹੈ, ਇਹ ਪੰਜਾਬ ਦੀ ਕਿਸਾਨੀ ਦੀ ਮੂਵਮੈਂਟ ਨੂੰ ਤੋੜਨ ਵਾਸਤੇ ਬੜੇ ਦੋ ਭੂਮਿਕਾ ਵੱਡੀਆਂ ਉਹਨਾਂ ਲੋਕਾਂ ਨੇ ਨਿਭਾਈਆਂ, ਜਿਨ੍ਹਾਂ ਨੇ ਚੋਣ ਲੜਾਈ, ਜਿਨ੍ਹਾਂ ਨੇ ਇਸ ਮੋਰਚੇ ਦਾ ਜ਼ਿਆਦਾ ਡਟ ਕੇ ਸਮਰਥਨ ਕੀਤਾ, ਖਾਸ ਕਰਕੇ ਬੌਧਿਕ ਤੌਰ ਤੇ। ਉਹ ਠੀਕ ਹੈ, ਉਹ ਸਾਰੇ ਪਾਸੇ ਚੌਧਰੀ ਹੁੰਦੇ ਨੇ, ਤੇ ਉਹ ਉਸ ਤਰ੍ਹਾਂ ਦੇ ਗੱਲ ਦੁਨੀਆ 'ਚ ਪਹਿਲਾਂ ਵੀ ਚੱਲਦੀ ਆਈ ਹੈ। ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਪਰ ਤੁਸੀਂ ਉਸ ਗੱਲ ਨੂੰ ਕਿਵੇਂ ਦੇਖਦੇ ਹੋ, ਉਹਨਾਂ ਦੋਹਾਂ ਨੂੰ ਘੱਟੋ ਘੱਟ ਇਹ ਤਾਂ ਦੇਖ ਲਓ ਨਾ ਵੀ ਤੁਸੀਂ ਚੋਣਾਂ ਲੜਾਈਆਂ, ਜ਼ਮਾਨਤਾਂ ਜ਼ਬਤ ਹੋ ਗਈਆਂ, ਤੁਹਾਨੂੰ ਰਜਿਸਟਰ ਕਰਨਾ ਤੱਕ ਨਹੀਂ ਆਇਆ, ਤੁਹਾਡੀ ਮਿੱਟੀ ਪਲੀਤ ਕਰਦੀ ਅਗਲੀ ਆਪੋਜੀਸ਼ਨ ਨਹੀਂ ਕਰਨੀ ਹੈ, BJP ਨਹੀਂ ਕਰਨੀ ਹੈ, ਹੋਰਾਂ ਤਾਂ ਕਿਸੇ ਨੇ ਕੀ ਕਰਨੀ ਹੈ ਪੰਜਾਬ ਦੇ ਕਿਸਾਨ ਦੀ।
ਹਾਂਜੀ
ਇਦਾਂ ਹੀ ਤੁਸੀਂ ਮੋਰਚਾ ਲਵਾਤਾ, ਉਹਦਾ ਜੋ ਹਾਲ ਹੋਇਆ, ਉਹਦੇ ਚ ਕੇਂਦਰ ਸਰਕਾਰ, ਉਹਦੇ ਚ ਸੂਬਾ ਸਰਕਾਰਾਂ ਉਹ ਤਕੜੀਆਂ ਹੋਈਆਂ। ਫਿਰ ਉਸ ਤੋਂ ਬਾਅਦ ਇਸ ਪੱਧਰ ਤੱਕ ਪਹੁੰਚ ਗਏ ਵੀ ਜਿਹੜੀ ਐਨ ਡਾਂਗ ਫੇਰਤੀ ਦੋਹਾਂ ਧਿਰਾਂ ਤੇ। ਤੁਸੀਂ ਉਹ ਡਾਂਗ ਫੇਰੀ ਦੀਆਂ ਇਹ ਗੱਲਾਂ ਤਾਂ ਕਰਦੇ ਰਹੇ ਵੀ ਤੁਹਾਡੇ ਤੇ ਡਾਂਗ ਫੇਰਤੀ, ਤੁਸੀਂ ਉਸ ਤਰੀਕੇ ਦੇ ਨਾਲ ਸਰਕਾਰ ਦਾ ਕਿਉਂ ਨਹੀਂ ਵਿਰੋਧ ਕਰਿਆ ਵੀ ਸਰਕਾਰ ਨੇ ਗਲਤ ਕਰਿਆ? ਸੋ ਇਸ ਕਰਕੇ ਕਾਫੀ ਕੁਛ ਹੈ, ਜੇ ਤੁਸੀਂ ਗਲਤ ਨੂੰ ਗਲਤ ਨਹੀਂ ਕਹੋਗੇ, ਚਾਹੇ ਤੁਹਾਡਾ ਆਪਣਾ ਹੀ ਕੋਈ ਕਰਦਾ ਹੋਵੇ, ਤਾਂ ਫਿਰ ਤੁਸੀਂ ਭਾਈ ਸਫਰ ਤਾਂ ਕਰੋਗੇ, ਫਿਰ ਤਾਂ ਤੁਸੀਂ ਜੋ ਕਰਿਆ ਉਹਦਾ ਕਰੇ ਹੋਏ ਦਾ ਭੁਗਤਣਾ ਤਾਂ ਪਊਗਾ ਹੀ। ਇਹਦੇ ਵਿੱਚ ਇਹੀ ਗੱਲ ਇੱਥੇ ਹੋ ਰਹੀ ਹੈ। ਤੇ ਬਹੁਤੇ ਵਾਰੀ ਇਹਨਾਂ ਦਾ ਜਿਹੜਾ ਰੌਲਾ ਪੈਂਦਾ ਜ਼ਮੀਨਾਂ ਦੇ ਬਾਰੇ, ਇਹ ਕਹਿੰਦੇ ਨੇ ਜਿਹੜੀ ਸਰਕਾਰ ਹੈ ਕਿ ਅਸੀਂ ਬਹੁਤ ਸਿਆਣੇ ਹਾਂ, ਅਸੀਂ ਬੜਾ ਪੰਜਾਬ ਦਾ ਭਲਾ ਕਰਦੇ ਹਾਂ ਤੇ ਅਸੀਂ ਤਾਂ ਬਹੁਤ ਕੁਝ ਕਰਨਾ। ਇਹਨਾਂ ਦਾ ਹਾਲ ਇਹ ਹੈ, ਗੱਲੀਂ ਹੋ ਸੁਹਾਗਣ ਭੈਣੇ ਕੰਤ ਨ ਕਬਹੂ ਮੈਂ ਮਿਲਿਆ। ਇਹ ਗੱਲਾਂ ਗੱਲਾਂ 'ਚ ਬੜੇ ਸੁਹਾਗਣ ਨੇ, ਬੜੇ ਬੜੇ ਵੱਡੇ ਵੱਡੇ ਨੇ, ਪਰ ਇਹਨਾਂ ਨੇ ਕਦੇ ਪੰਜਾਬ ਜਿਹੜਾ ਕੰਤ ਹੈ ਉਹਦੇ ਨਾਲ ਕਦੇ ਇਹਨਾਂ ਦੀ ਦੋਸਤੀ ਨਹੀਂ ਪਈ, ਕਦੇ ਪੰਜਾਬ ਇਹਨਾਂ ਨੂੰ ਮਿਲਿਆ ਨਹੀਂ ਹੈ। ਤਾਕਤ ਬੇਸ਼ੱਕ ਇਹਨਾਂ ਕੋਲ ਆ ਗਈ, ਪੰਜਾਬ ਦਾ ਦਿਲ ਨਹੀਂ ਇਹ ਜਿੱਤ ਸਕੇ, ਇਹ ਉਹ ਕੰਤ ਤਾਂ ਇਹਨਾਂ ਤੋਂ ਦੂਰ ਹੀ ਹੈ। ਸੋ ਗੱਲਾਂ ਗੱਲਾਂ ਬਹੁਤ ਮਾਰਦੇ ਨੇ। ਸੋ ਇਹਨਾਂ ਨੂੰ Land Pooling ਪਾਲਿਸੀ ਦੇ ਵਿੱਚ ਵੀ ਅਸਲ ਦੇ ਵਿੱਚ ਕੇਂਦਰ ਦਾ ਇਹ ਹੈ, ਖਾਸ ਕਰਕੇ BJP RSS ਦਾ ਇਹ ਹੈ ਕਿ ਪੰਜਾਬੀ ਕਿਸਾਨਾਂ ਨੇ ਸਾਡੀ ਪਿੱਠ ਦਬਾਈ ਹੈ, ਇਹਨਾਂ ਨੂੰ ਜ਼ੀਰੋ ਕਰੋ। ਔਰ ਉਹ ਮਨੂ ਸਿਮਰਤੀ ਦੇ ਅਨੁਸਾਰ ਜਿਹੜਾ RSS ਦੀ ਆਈਡੀਓਲੋਜੀ ਦੇ ਅਨੁਸਾਰ ਇਹ ਹੈ ਵੀ ਬੰਦੇ ਦੀ ਆਰਥਿਕਤਾ ਤੋੜ ਦਿਓ, ਉਹਨੂੰ ਕਮਜ਼ੋਰ ਕਰ ਦਿਓ, ਫਿਰ ਉਹ ਲੜ ਨਹੀਂ ਸਕਦਾ। ਤੇ ਉਹ ਕਮਜ਼ੋਰ ਕਰਨ ਵਾਸਤੇ ਆਰਥਿਕ, ਕਿਉਂਕਿ ਉਹ ਆਪਦੀ ਸੋਚ ਉਹਨਾਂ ਦੀ ਇਹੀ ਹੈ, ਜਿੱਦੇ ਮਾੜਾ ਜਿਹਾ RSS ਤੇ ਕਿਸੇ ਹਮਲਾ ਹੋਵੇ ਉਹ ਵੀ ਭੱਜ ਜਾਂਦੇ ਨੇ, ਨਾ ਨਾ ਜੀ ਮੈਂ ਤਾਂ ਨਹੀਂ, ਵੱਡੇ ਵੱਡੇ ਲੀਡਰਾਂ ਨੇ ਕਹਤਾ, ਕਹਿੰਦਾ ਜੀ ਮੈਂ ਤਾਂ ਕੋਲ ਦੀ ਲੰਘੇ ਜਾ ਰਿਹਾ ਸੀ, ਮੈਂ ਤਾਂ ਭਾਰਤ ਛੋੜੋ ਅੰਦੋਲਨ 'ਚ ਸ਼ਾਮਲ ਹੀ ਨਹੀਂ ਸੀ। ਉਹ ਭਾਰਤ ਛੋੜੋ ਅੰਦੋਲਨ ਤੇ ਮਿਹਣੇ ਦਿੰਦੇ ਨੇ ਲੋਕਾਂ ਨੂੰ। ਉਹ ਜਿਹਦੀ ਜ਼ਬਾਨ ਚੱਲਦੀ ਉਹਦੇ ਸੱਤੇ ਹਲ ਚੱਲਦੇ ਨੇ। ਸੋ ਇੱਥੇ ਅੱਜ ਪੰਜਾਬ ਦੇ ਉੱਤੇ ਹਮਲਾ ਹੈ, ਪੰਜਾਬ ਦੀ ਆਰਥਿਕਤਾ ਜਿਹੜੀ ਖੜੀ ਹੈ ਉਹ ਕਿਸਾਨੀ ਦੇ ਸਹਾਰੇ ਖੜੀ ਹੈ। ਅਸਲ 'ਚ ਵੱਡੇ ਵੱਡੇ ਬੁੱਧੀਜੀਵੀਆਂ ਨੂੰ, ਬੜੇ ਬੜੇ ਉਹਨਾਂ ਨੂੰ ਵੀ ਇਹੀ ਇੰਡਸਟਰੀ ਇਹ ਦੇਖ ਲੈਣ ਵੀ ਇੰਡਸਟਰੀ ਕਿੰਨਾ ਕੁ ਇੱਥੇ ਜਿਹੜਾ ਲੋਕਾਂ ਨੂੰ ਰੁਜ਼ਗਾਰ ਦੇ ਰਹੀ ਹੈ, ਕਿੰਨਾ ਕੁ ਇੱਥੇ ਪੋਲਿਊਸ਼ਨ ਕਰ ਰਹੀ ਹੈ, ਕਿੰਨਾ ਕੁ ਇੱਥੇ ਪੂੰਜੀ ਲੱਗ ਕੇ ਫਿਰ ਹੋ ਰਿਹਾ, ਤੇ ਕਿੰਨਾ ਕੁ ਇੱਥੇ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਹੋ ਕੇ ਹਰੀ ਭਰੀ ਜ਼ਮੀਨ ਨੂੰ ਸੁੱਕਾ ਕਰਿਆ ਜਾ ਰਿਹਾ। ਸੋ ਇਹ ਸਾਰਾ ਕੁਝ, ਜੇ ਕਿੰਨਾ ਪਾਣੀ ਖਰਾਬ ਕਰਿਆ ਜਾ ਰਿਹਾ। ਆਹ ਹੁਣੀ ਕਹਿੰਦੇ ਬਾਇਓਗੈਸ ਪਲਾਂਟ ਨਾਲ 1 ਲੱਖ ਲੀਟਰ ਰੋਜ਼ ਧਰਤੀ ਚੋਂ ਪਾਣੀ ਕੱਢਣਾ ਇੱਕ ਪਲਾਂਟ ਨੇ। ਜੇ ਤੁਸੀਂ 100 ਪਲਾਂਟ ਲਾਤਾ ਤੁਹਾਡਾ ਗਿਆ, ਤੁਸੀਂ ਤਾਂ ਕਰੋੜਾਂ ਲੀਟਰ ਰੋਜ਼ ਕੱਢ ਦੋਗੇ। ਕਿਸਾਨਾਂ ਨੂੰ ਤੁਸੀਂ ਰੋਜ਼ ਝੋਨੇ ਤੇ ਗਾਲਾਂ ਕੱਢੀ ਜਾਂਦੇ ਹੋ ਵੀ ਇਹ ਐਂ ਕਰ ਗਏ ਜੀ, ਫਲਾਣਾ ਕਰ ਗਏ ਜੀ, ਇਹਨਾਂ ਨੇ ਪਾਣੀ ਖਤਮ ਕਰਤਾ ਜੀ ਧਰਤੀ ਥੱਲੇ। ਉਹ ਧਰਤੀ ਥੱਲੇ ਵਾਲਾ ਪਾਣੀ ਆਪ ਤੁਸੀਂ ਉਹਨਾਂ ਨੂੰ ਪ੍ਰੋਜੈਕਟਾਂ ਨੂੰ ਮਨਜ਼ੂਰੀ ਦੇ ਰਹੇ ਹੋ।
ਸੋ ਇਸ ਕਰਕੇ ਪੰਜਾਬ ਦੇ ਉੱਤੇ ਹਮਲਾ ਸੀ ਇਹ ਹਮਲਾ ਹੈ, Land Pooling policy, ਇਹ ਬਹਾਨਾ ਹੈ। ਇਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਪੰਜਾਬ ਨੂੰ ਉਜਾੜ ਕੇ, ਪੰਜਾਬ ਦੀ ਕਿਸਾਨੀ ਦਾ ਲੱਕ ਤੋੜਨ ਦਾ ਤਰੀਕਾ ਹੈ ਵੀ ਉਹ ਜਾ ਕੇ ਸ਼ਹਿਰਾਂ ਦੀਆਂ ਗੰਦੀਆਂ ਬਸਤੀਆਂ 'ਚ ਰਹਿਣ, ਉੱਥੇ ਹਾੜੇ ਕੱਢਣ ਵੀ ਸਾਨੂੰ ਕੋਈ ਪਲਾਟ ਮਿਲ ਜੇ, ਕਿਉਂਕਿ ਇੱਥੋਂ ਪੈਸੇ ਤਾਂ ਅਜੇ ਮਿਲਣੇ ਨਹੀਂ, ਜੇ ਮਿਲ ਵੀ ਜਾਣ ਉੱਥੇ ਪਲਾਟ ਬੜੇ ਮਹਿੰਗੇ ਨੇ, ਸ਼ਹਿਰਾਂ 'ਚ ਹੋਰ ਮਹਿੰਗੇ ਹੋ ਜਾਣਗੇ। ਆਹ ਹਰਿਆਣੇ 'ਚ ਗਏ ਸੀ ਕਿ ਕਿਸਾਨ ਅੱਤਵਾਦ ਵੇਲੇ, ਤੇ ਉਹ ਮੁੜ ਕੇ ਵਾਪਸ, ਸੌਰੀ, ਵਪਾਰੀ ਸਾਰੇ ਮੁੜ ਕੇ ਆਉਣਾ ਪਿਆ, ਨਾਲੇ ਉੱਥੇ ਪੈਸੇ ਜ਼ਿਆਦਾ ਖਰਚਣ ਕਰਨੇ ਪਏ। ਇੱਕ ਤਾਂ ਸ਼ਹਿਰਾਂ 'ਚ ਜ਼ਮੀਨ ਨਹੀਂ ਮਿਲਣੀ, ਦੂਜਾ ਉਹਨਾਂ ਦੇ ਉਰੇ ਘਰ ਨੇ, ਉਹ ਘਰ ਢਹਿ, ਉਰੇ ਤਾਂ ਢਹਿ ਜਾਣਗੇ, ਉੱਥੇ ਨਵੇਂ ਬਣਾਉਣੇ ਪੈਣਗੇ, ਕੋਈ ਮੁਆਵਜ਼ਾ ਤਾਂ ਘਰਾਂ ਦਾ ਦੇ ਨਹੀਂ ਰਹੇ। ਫੇਰ ਜਿਹੜੇ ਬੰਦੇ ਉਹਨਾਂ ਤੇ ਨਿਰਭਰ ਨੇ ਪਿੰਡ ਦੇ ਉੱਤੇ, ਬਾਕੀ ਦੇ ਜਿਨ੍ਹਾਂ ਕੋਲ ਜ਼ਮੀਨ ਨਹੀਂ, ਉਹਨਾਂ ਦੇ ਮੁੜ ਵਸੇਬੇ ਦਾ ਕੋਈ ਪ੍ਰਬੰਧ ਹੀ ਨਹੀਂ ਕਰ ਰਹੇ। ਸੋ ਇਹ ਪਾਲਿਸੀ ਜਿਹੜੀ ਹੈ, ਇਹ ਨਾ ਕਿਸਾਨਾਂ ਦੇ ਹਿੱਤ 'ਚ ਹੈ, ਨਾ ਲੋਕਾਂ ਦੇ ਹਿੱਤ 'ਚ ਹੈ, ਨਾ ਪੰਜਾਬ ਦੇ ਹਿੱਤ 'ਚ ਹੈ। ਇਹ ਸਿਰਫ ਪੰਜਾਬ ਦੀ ਰੀੜ੍ਹ ਦੀ ਹੱਡੀ ਨੂੰ ਤੋੜ ਕੇ ਇਹਨੂੰ ਰੀਂਗਦਾ ਬਣਾਉਣ ਵਾਸਤੇ, ਇਹਦੀ ਕਮਰ ਤੋੜ ਕੇ ਇਹਨੂੰ ਪੁੱਠਾ ਲਟਾਉਣ ਵਾਸਤੇ ਹੈਗੀ ਹੈ। ਤੇ ਇਹਦੇ ਵਿਰੋਧ ਜਿਹੜਾ ਵੀ ਕਰਦਾ ਉਹ ਠੀਕ ਹੈ, ਪਰ BJP ਜਿਹੜੀ ਵਿਰੋਧ ਕਰ ਰਹੀ ਹੈ ਉਹ ਕੋਈ ਇਸ ਕਰਕੇ ਨਹੀਂ ਕਰ ਰਹੀ ਵੀ ਉਹਨੇ ਪੰਜਾਬ ਨੂੰ ਬਚਾਉਣਾ ਹੈ, ਉਹ ਸਿਰਫ ਰਾਜ ਕਰਨ ਵਾਸਤੇ ਕਰ ਰਹੀ ਹੈ। ਤੇ ਉਹ ਫਿਰ ਜਿਹਨੂੰ ਜੇ ਲੱਭ ਤਾਂ ਨੇਕ ਆ, ਲੱਭ ਤਾਂ ਕੂੜਾ ਨੇਕ, ਕੀਚੜ ਚੱਟ ਲਗਾਈਐ ਛੱਪੜ।